ਜਲੰਧਰ ਸ਼ਹਿਰ ਦੇ ਵਿੱਚ ਆਵਾਜਾਈ ਨੂੰ ਸੁਚਾਰੂ ਬਣਾਉਣ ਅਤੇ ਭੀੜ ਭੜੱਕੇ ਨੂੰ ਘੱਟ ਕਰਨ ਦੇ ਉਦੇਸ਼ ਦੇ ਨਾਲ ਇੱਕ ਹੋਰ ਪਹਿਲ ਕਦਮੀ ਦੇ ਵਿੱਚ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਦੇ ਵਿੱਚ ਜਲੰਧਰ ਪੁਲਿਸ ਨੇ ਸਟਰੀਟ ਵੈਂਡਰਾਂ ਦੇ ਲਈ 15 ਸਾਈਟਾਂ ਦੀ ਪਹਿਚਾਣ ਕਰਕੇ ਸ਼ਹਿਰ ਨੂੰ 4 ਜ਼ੋਨਾਂ ਦੇ ਵਿੱਚ ਵੰਡ ਦਿੱਤਾ ਹੈ। ਅਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਰਹਿੰਦੀ ਹੈ ਅਤੇ ਗਲੀਆਂ ਬਾਜ਼ਾਰਾਂ ਦੇ ਵਿੱਚ ਇਹ ਸਮੱਸਿਆ ਜਿਹੜੀ ਕਾਫੀ ਦੇਖਣ ਨੂੰ ਮਿਲ ਰਹੀ ਹੈ। ਉਹਨਾਂ ਨੇ ਦੱਸਿਆ ਕਿ ਇਸ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਪੁਲਿਸ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਅਦਿੱਤਿਆ ਉੱਪਲ ਦੇ ਨਾਲ ਸਲਾਹ ਕਰਕੇ 4 ਜ਼ੋਨ ਨੇ ਜਿਹੜੇ ਬਣਾਏ ਗਏ ਨੇ ਅਤੇ ਰੇਹੜੀ ਵਾਲਿਆਂ ਦੇ ਲਈ 15 ਥਾਵਾਂ ਦੀ ਸ਼ਨਾਖਤ ਕੀਤੀ ਗਈ ਹੈ। ਉੱਥੇ ਹੀ ਸਵਪਨ ਸ਼ਰਮਾ ਨੇ ਕਿਹਾ ਕਿ ਜਲੰਧਰ ਦੇ ਵਿੱਚ ਚੱਲ ਰਹੀ ਟ੍ਰੈਫਿਕ ਸਮੱਸਿਆ ਦਾ ਸਥਾਈ ਹੱਲ ਕੱਢਣਾ ਸਮੇਂ ਦੀ ਮੁੱਖ ਲੋੜ ਹੈ ਅਤੇ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਇਹ ਰੋਡ ਮੈਪ ਟ੍ਰੈਫਿਕ ਜਾਮ ਨੂੰ ਘਟਾਉਣ ਵੱਲ ਇੱਕ ਹਾਂ ਪੱਖੀ ਕਦਮ ਹੈ, ਜਿਸ ਦੇ ਨਾਲ ਸਫ਼ਰ ਦੇ ਸਮੇਂ ਨੂੰ ਘਟਾ ਕੇ ਨਾਗਰਿਕਾਂ ਦੇ ਜੀਵਨ ਪੱਧਰ ਦੇ ਵਿੱਚ ਸੁਧਾਰ ਹੋਵੇਗਾ ਅਤੇ ਭਾਰੀ ਆਵਾਜਾਈ ਦੇ ਕਾਰਨ ਹੋਣ ਵਾਲੇ ਹਾਦਸਿਆਂ ਦੇ ਖਤਰੇ ਨੂੰ ਵੀ ਘਟਾਇਆ ਜਾ ਸਕਦਾ ਹੈ। ਇਸ ਮੌਕੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਅਤੇ ਨਗਰ ਨਿਗਮ ਦੇ ਕਮਿਸ਼ਨਰ ਨੇ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਹਾਂ ਸਰ, ਪ੍ਰੈਸ ਕਾਨਫਰੰਸ ਕੀਤੀ ਹੈ, ਜ਼ੋਨ ਬਣਾਏ ਨੇ, ਅਲੋਟ ਕੀਤੀ ਜਗ੍ਹਾ, ਉਹ ਦੱਸੋ ਫਿਰ ਸਰ।
ਦੇਖੋ, ਅਸੀਂ ਵੈਂਡਿੰਗ ਜ਼ੋਨਸ ਡਿਕਲੇਅਰ ਕਰਕੇ ਕੁਝ ਏਰੀਆਜ਼ ਨੋਟੀਫਾਈ ਕੀਤੇ ਹੈਗੇ ਆ, ਜਿਨ੍ਹਾਂ ਦੇ ਵਿੱਚ ਜਿਹੜੇ ਸਟਰੀਟ ਵੈਂਡਰਸ ਹੈਗੇ ਆ, ਉਹ ਉੱਥੇ ਆਪਣਾ ਬਿਜ਼ਨਸ ਚਲਾ ਸਕਦੇ ਆ। ਇਨ ਏਰੀਆਜ਼ ਦੇ ਵਿੱਚ ਅਸੀਂ ਸਾਰੀ ਫੈਸਿਲਿਟੀਜ਼ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਜਿਵੇਂ ਕਿ ਰਹਿਣ ਦੀ ਜਗ੍ਹਾ, ਉਹਨਾਂ ਨੂੰ ਈਅਰਮਾਰਕ ਜਗ੍ਹਾ ਦੇਵਾਂਗੇ, ਪਾਣੀ ਦਾ ਸਪਲਾਈ ਦੇਵਾਂਗੇ, ਬਿਜਲੀ ਦੇਵਾਂਗੇ, ਉੱਥੇ ਟਾਇਲਟ ਵੀ ਬਣਾਵਾਂਗੇ ਜਿਹੜੀ ਪਬਲਿਕ ਉੱਥੇ ਆਉਂਦੀ ਉੱਥੇ ਦੀ ਸਹੂਲਤ ਦੇ ਲਈ। ਤੇ ਇਹਦੇ ਨਾਲ ਸ਼ਹਿਰ ਦੇ ਜਿਹੜੇ ਟ੍ਰੈਫਿਕ ਦੀ ਬਹੁਤ ਸਮੱਸਿਆ ਰਹਿੰਦੀ ਹੈ, ਉਹਨੂੰ ਬਹੁਤ ਵੱਡੀ ਉਦੋਂ ਰਿਲੀਫ ਮਿਲੇਗਾ ਤੇ ਜਿਹੜੇ ਇਹ ਪ੍ਰੋਡਕਟਸ ਵੇਚ ਰਹੇ ਹੈ, ਜਿਹੜੇ ਵੈਂਡਰਸ ਹੈਗੇ ਆ, ਇਹਨਾਂ ਦੇ ਬਿਜ਼ਨਸ ਨੂੰ ਵੀ ਇੱਕ ਅੱਛੀ ਓਪਰਚੁਨਿਟੀ ਮਿਲੇਗੀ ਗਰੋ ਕਰਨ ਦੇ ਲਈ।
ਸਰ, ਜਿਹੜੇ ਰੇਹੜੀ ਫੜੀ ਵਾਲਿਆਂ ਨਾਲ ਜਿਹਨਾਂ ਤੁਸੀਂ ਮੀਟਿੰਗ ਕੀਤੀ, ਉਹ ਐਗਰੀ ਨੇ ਜਿਹੜੇ ਤੁਸੀਂ ਅੱਗੇ ਬਣਾ ਰਹੇ ਹੋ?
ਦੇਖੋ, ਉਹ ਐਗਰੀਡ ਹੈਗੇ ਆ, ਕਿਉਂਕਿ ਉਹਨਾਂ ਨੂੰ ਸਾਰੀ ਫੈਸਿਲਿਟੀਜ਼ ਉੱਥੇ ਮਿਲੀਆਂ, ਉਹਨਾਂ ਦੀ ਜਿਹੜੀ ਕੋਈ ਹਰਾਸਮੈਂਟ ਕਿਤੇ ਹੁੰਦੀ ਸੀ, ਉਹ ਬਿਲਕੁਲ ਖਤਮ ਹੋ ਗਈ ਇਹਦੇ ਨਾਲ। ਤੇ ਸ਼ਹਿਰ ਦਾ ਵੀ ਫਾਇਦਾ ਹੈ ਤੇ ਇਹਨਾਂ ਦੇ ਪ੍ਰੋਡਕਟਸ ਦੀ ਕੁਆਲਿਟੀ ਵੀ ਵਧੂਗੀ, ਕਿਉਂਕਿ ਇੱਕ ਥਾਂ ਤੇ ਲੀਗਲੀ ਖੜੇ ਹੈ ਤੇ ਉਹਨਾਂ ਦੇ ਨਾਲ ਇਹਨਾਂ ਦੇ ਬਿਜ਼ਨਸ 'ਚ ਵੀ ਜੰਪ ਆਏਗਾ।
ਤੇ ਸੰਡੇ ਮਾਰਕੀਟ ਦਾ ਸਭ ਤੋਂ ਵੱਡਾ ਮੇਨ ਮੀਟਿੰਗ ਮੋਟਿਵ ਹੈ, ਕਿਉਂਕਿ ਇਹਦੀ ਲਾਈਨ ਸਿਟੀ ਦੀ ਸਿਵਲ ਹਸਪਤਾਲ ਸੀ, ਉਹਦਾ ਵੀ ਇਸ਼ੂ ਹੈ।
ਦੇਖੋ, ਉਹਦਾ ਵੀ ਅਸੀਂ ਕਰ ਰਹੇ ਹਾਂ ਡਿਸਕਸ ਤੇ ਬਹੁਤ ਜਲਦ ਉਹਦਾ ਵੀ ਸੋਲੂਸ਼ਨ ਆਪਾਂ ਕੱਢਾਂਗੇ।
ਪ੍ਰੈਸ ਕਾਨਫਰੰਸ ਉਹਦੇ ਬਾਰੇ ਥੋੜ੍ਹਾ।
ਇਹ ਬੇਸਿਕਲੀ ਇਦਾਂ ਸੀਗਾ ਕਿ ਕੋਈ ਮਹੀਨਾ ਪਹਿਲਾਂ ਹੀ ਆਪਾਂ ਟ੍ਰੈਫਿਕ ਦੀ ਪ੍ਰੋਬਲਮ ਨੂੰ ਐਡਰੈਸ ਕਰਦੇ ਹੋਏ ਨੋ ਟੋਲਰੈਂਸ ਜ਼ੋਨ ਕੁਝ ਬਣਾਏ ਸੀਗੇ, ਜਿਹਦੇ ਵਿੱਚ 17 ਰੋਡ ਸੀਗੀਆਂ ਤੇ 21 ਪੁਆਇੰਟ ਸੀਗੇ। ਇੱਕ ਮਹੀਨਾ ਹੋ ਗਿਆ ਇਸ ਮੁਹਿੰਮ ਨੂੰ ਚੱਲਦੇ ਹੋਏ, ਕਾਫੀ ਦਾ ਫਰਕ ਆਇਆ ਹੈ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਠੇ ਹੈ, ਇਹਨਾਂ ਦੀ ਮਦਦ ਨਾਲ ਇਹਨਾਂ ਨੇ ਵੈਂਡਿੰਗ ਜ਼ੋਨਸ ਕੁਝ ਡਿਕਲੇਅਰ ਕੀਤੇ ਹੈ ਕਿ ਜਿਹੜੇ ਵੀ ਰੇਹੜੀ ਫੜੀ ਵਾਲੇ ਸੀਗੇ, ਇਨਕਰੋਚਮੈਂਟ ਸੀਗੀਆਂ, ਫੁੱਟਪਾਥ ਜਿਹੜੇ ਬਲੌਕ ਕੀਤੇ ਹੋਏ ਸੀਗੇ, ਉਹਨਾਂ ਦਾ ਹੱਲ ਜਿਹੜਾ ਹੈ ਉਹ ਕਾਰਪੋਰੇਸ਼ਨ।